ਹਾਂਜੀ, ਅੱਜ ਜਿਹੜਾ ਨਵਾਂ ਸ਼ਹਿਰ ਹੰਸਰੋ ਪਿੰਡ ਦੇ ਵਿੱਚ ਐਸਜੇ ਕਨੈਨ ਵੈਲਫੇਅਰ ਕਲੱਬ ਦੇ ਵੱਲੋਂ ਡੌਗ ਸ਼ੋਅ ਹੋ ਰਿਹਾ ਆ। ਚੱਲਦੇ ਡੌਗ ਸ਼ੋਅ ਦੇ ਵਿੱਚ ਅੱਜ ਦੇ ਜਿਹੜੇ ਮੁੱਖ ਮਹਿਮਾਨ ਨੇ Satnam Singh ji, ਅਪਰੂਵਮੈਂਟ ਟਰਸਟ ਦੇ ਜਿਹੜੇ ਚੇਅਰਮੈਨ ਨੇ, ਤੇ ਅੱਜ ਸਾਡੇ ਵਿੱਚ ਪਹੁੰਚੇ ਨੇ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਨੂੰ ਕਿਵੇਂ ਲੱਗ ਰਿਹਾ ਸ਼ੋਅ ਦੇ ਵਿੱਚ ਪਹੁੰਚ ਕੇ, ਕੀ ਕਹਿਣਾ ਚਾਹੁੰਦੇ ਨੇ। ਸਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਮੈਂ ਜਿੰਨੇ ਤੁਹਾਡੇ ਚੈਨਲ ਦੇ ਸਰੋਤੇ ਨੇ ਉਹਨਾਂ ਨੂੰ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਹਨਾਂ ਸਾਰੇ ਭਰਾਵਾਂ ਵੱਲੋਂ ਜਿਹੜਾ ਕਿ ਐਸਜੇ ਕਨੈਨ ਵੈਲਫੇਅਰ ਕਲੱਬ ਆ, ਉਹਨਾਂ ਵੱਲੋਂ ਜਿਹੜਾ ਇਹ ਇੱਥੇ ਹੰਸਰੋਂ ਪਿੰਡ ਦੇ ਵਿੱਚ ਦੂਸਰਾ ਡੌਗ ਸ਼ੋਅ ਜਿਹੜਾ ਅੱਜ ਜਿਹਦਾ ਆਯੋਜਨ ਕੀਤਾ ਗਿਆ, ਜਿਹਦਾ ਪ੍ਰਬੰਧ ਕੀਤਾ ਗਿਆ, ਉਹਦੇ ਲਈ ਮੈਂ ਜਿੰਨੇ ਸਮੁੱਚੇ ਇਸ ਟਰਸਟ ਦੇ, ਇਸ ਕਲੱਬ ਦੇ ਮੈਂਬਰ ਨੇ, ਮੈਂ ਉਹਨਾਂ ਨੂੰ ਸਮੁੱਚੀ ਆਮ ਆਦਮੀ ਪਾਰਟੀ ਵੱਲੋਂ, ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਇਹ ਸਾਰੇ ਭਰਾਵਾਂ ਨੂੰ ਵਧਾਈਆਂ ਦਿੰਦਾ ਕਿ ਤੁਹਾਡਾ ਉਪਰਾਲਾ ਬਹੁਤ ਵਧੀਆ ਆ ਕਿ ਤੁਸੀਂ ਇਹ ਜਿੰਨੀਆਂ ਹੀ ਡੌਗ ਦੀਆਂ ਬਰੀਡ ਨੇ ਅੱਜ ਇੱਥੇ ਇਸ ਜਿਹੜਾ ਡੌਗ ਸ਼ੋਅ ਦੇ ਵਿੱਚ ਲਿਆ ਕੇ ਲੋਕਾਂ ਨੂੰ ਵੀ ਜਾਗਰੂਕ ਕਰ ਰਹੇ ਨੇ ਔਰ ਜਿੰਨੇ ਡੌਗ ਲਵਰ ਨੇ ਉਹਨਾਂ ਨੂੰ ਵੀ ਇੱਕ ਮੌਕਾ ਮਿਲ ਰਿਹਾ ਆਪਣੇ ਡੌਗ ਨੂੰ ਇੱਥੇ ਜਿਹੜਾ ਸ਼ੋਅ ਕਰਨ ਦਾ ਕਿ ਲੋਕਾਂ ਦੇ ਵਿੱਚ। ਮੈਂ ਇੱਥੇ ਹੁਣੇ ਵੀਰ ਹੁਣਾਂ ਨੇ ਪਿੱਛੇ ਡੌਗ ਦਿਖਾਏ ਨੇ ਜਿਹੜੇ ਕਿਹੜੇ ਬੁਲੀ ਸੀ, ਅਮਰੀਕਨ ਬੁਲੀ, ਅਮਰੀਕਨ ਬੁਲੀ, ਮਤਲਬ ਉਹ ਦੇਖੇ ਨੇ, ਆਪਣੇ ਜਰਮਨ ਸ਼ੈਫਰਡ ਦੇਖੇ ਨੇ। ਸੋ ਸਾਰੀ ਬਰੀਡ ਦੇਖ ਕੇ ਇੰਨਾ ਕੁ ਮਨ ਖੁਸ਼ ਹੋਇਆ ਕਿ ਯਾਰ ਇੰਨੇ ਸੋਹਣੇ ਸੋਹਣੇ ਡੌਗ ਵੀ ਲੋਕਾਂ ਨੇ ਆਪਣੇ ਘਰੇ ਪਾਲੇ ਹੋਏ ਨੇ। ਸੋ ਬਹੁਤ ਵਧੀਆ ਉਪਰਾਲਾ ਆ ਜਿਹੜਾ ਜਾਨਵਰਾਂ ਨੂੰ ਪਿਆਰ ਕਰਨ ਦਾ। ਇਨਸਾਨ ਤੇ ਜਾਨਵਰ ਦਾ ਇੱਕ ਬੜਾ ਪਵਿੱਤਰ ਪਰਮਾਤਮਾ ਨੇ ਰਿਸ਼ਤਾ ਬਣਾਇਆ। ਸੋ ਇਹ ਜਿਹੜੇ ਵਿਚਾਰੇ ਬੇਜ਼ੁਬਾਨੇ ਜੀਵ ਨੇ, ਸੋ ਸਾਨੂੰ ਸਾਰਿਆਂ ਨੂੰ ਜਿਸ ਤਰ੍ਹਾਂ ਅਸੀਂ ਆਪਣੇ ਬੱਚਿਆਂ ਨੂੰ ਪਿਆਰ ਕਰਦੇ ਹਾਂ, ਇਸੇ ਤਰ੍ਹਾਂ ਇਹਨਾਂ ਜੀਵਾ ਜੰਤੂਆਂ ਨੂੰ, ਇਹਨਾਂ ਜਾਨਵਰਾਂ ਨੂੰ ਪਿਆਰ ਕਰਨਾ ਚਾਹੀਦਾ। ਔਰ ਸੋ ਇਹਨਾਂ ਭਰਾਵਾਂ ਦੇ ਪਿਆਰ ਸਦਕਾ ਜਿਹੜਾ ਇਹ ਡੋਗ ਸ਼ੋਅ ਹੋ ਰਿਹਾ ਅੱਜ ਇੱਥੇ ਐਸਜੇ ਕਨੈਨ ਵੈਲਫੇਅਰ ਕਲੱਬ ਵੱਲੋਂ ਜਿਹੜਾ ਉਪਰਾਲਾ ਕੀਤਾ, ਉਹਦੀਆਂ ਮੈਂ ਬਹੁਤ ਦਿਲੋਂ ਇਹਨਾਂ ਨੂੰ ਵਧਾਈਆਂ ਦਿੰਦਾ ਔਰ ਪੁਰਜੋਰ ਸ਼ਲਾਘਾ ਕਰਦਾ ਕਿ ਇਹਨਾਂ ਨੇ ਬਹੁਤ ਵਧੀਆ ਕਾਰਜ ਸਿਰਜਿਆ ਜੀ।
ਨਵੀਂ ਜਨਰੇਸ਼ਨ ਨੂੰ ਕੀ ਮੈਸੇਜ ਦੇ ਰਹੇ ਹੋ?
ਦੇਖੋ, ਨਵੀਂ ਜਨਰੇਸ਼ਨ ਨੂੰ ਇਹੀ ਮੈਸੇਜ ਆ ਕਿ ਆਪਾਂ ਸਾਰੇ ਰਲ ਮਿਲ ਕੇ ਜਿਸ ਤਰ੍ਹਾਂ ਇਹਨਾਂ ਭਰਾਵਾਂ ਨੇ ਅੱਜ ਭਾਵੇਂ ਡੌਗ ਸ਼ੋਅ ਕਰਾ ਰਹੇ ਨੇ, ਇੱਕ ਜੀਵ ਜੰਤੂਆਂ ਨਾਲ ਪਿਆਰ ਕਰਨ ਲਈ ਇੱਕ ਵੱਡਾ ਮੈਸੇਜ ਦੇ ਰਹੇ ਆ, ਇਸੇ ਤਰ੍ਹਾਂ ਆਪਾਂ ਨੂੰ ਵਾਤਾਵਰਨ ਨੂੰ ਸਾਂਭ ਸੰਭਾਲ ਦੇ ਲਈ, ਜੀਵ ਜੰਤੂਆਂ ਦੀ ਸਾਂਭ ਸੰਭਾਲ ਦੇ ਲਈ, ਪੀਣ ਵਾਲੇ ਪਾਣੀ ਨੂੰ ਸੰਭਾਲ ਦੇ ਲਈ ਇੱਦਾਂ ਦੇ ਸਾਰੇ ਉਪਰਾਲੇ ਆਪਾਂ ਨੂੰ ਰਲ ਮਿਲ ਕੇ ਕਰਨੇ ਚਾਹੀਦੇ ਆ। ਜਿਹੜੀ ਸਾਡੀ ਯੰਗ ਜਨਰੇਸ਼ਨ ਆ ਅੱਜ ਮੋਸਟਲੀ ਟੋਟਲੀ ਆਪਾਂ ਸਾਰੇ, ਭਾਵੇਂ ਕਿ ਮੈਂ ਵੀ ਆ, ਮੇਰੇ ਬੱਚੇ ਵੀ ਆ, ਆਪਾਂ ਸਾਰੇ ਖੜ੍ਹੇ ਆ, ਟੋਟਲੀ ਅਸੀਂ ਸਿਰਫ ਸਵੇਰ ਤੋਂ ਸ਼ਾਮ ਤੋਂ ਤੱਕ ਲੈ ਕੇ ਮੋਬਾਈਲਾਂ ਦੇ ਵਿੱਚ ਫਸੇ ਰਹਿੰਦੇ ਹਾਂ। ਸੋ ਆਪਾਂ ਨੂੰ ਜ਼ਰੂਰ ਵਾਤਾਵਰਨ ਪ੍ਰਤੀ, ਜੀਵ ਜੰਤੂਆਂ ਪ੍ਰਤੀ ਆਪਣਾ ਜਿਹੜਾ ਵੱਧ ਤੋਂ ਵੱਧ ਸਮਾਂ ਆ ਲਿਟਰੇਚਰ ਪੜ੍ਹਨ ਪ੍ਰਤੀ ਦੇਣਾ ਚਾਹੀਦਾ। ਸੋ ਤਾਂ ਕਰਕੇ ਜਿਹੜਾ ਆਪਣੀ ਆਉਣ ਵਾਲੀ ਪੀੜ੍ਹੀ ਆ ਉਹਨਾਂ ਨੂੰ ਆਪਾਂ ਆਪਣੇ ਇਤਿਹਾਸ ਬਾਰੇ ਵੀ ਜਾਣੂ ਕਰਾ ਸਕਦੇ ਹਾਂ। ਔਰ ਆਪਣਾ ਜਿਹੜਾ ਸਾਡਾ ਤਾਂ ਮਤਲਬ ਪਿੰਡ ਹੰਸਰੋਂ ਔਰ ਸਾਡਾ ਜਿਹੜਾ ਇਹ ਹਲਕਾ ਆ, ਇਹ ਤਾਂ ਪਹਿਲਾਂ ਹੀ ਬੜੀ ਪਵਿੱਤਰ ਧਰਤੀ ਹੈ। ਸ਼ਹੀਦ ਆਜ਼ਮ ਭਗਤ ਸਿੰਘ ਦੇ ਜਨਮ ਨਾਲ ਇਸ ਧਰਤੀ ਨੂੰ ਮਾਣ ਮਿਲਿਆ ਔਰ ਇੱਕ ਨਹੀਂ, ਦੋ ਨਹੀਂ, ਬਲਕਿ ਸੈਂਕੜੇ ਗਦਰੀ ਬਾਬੇ ਜਿਨ੍ਹਾਂ ਨੇ ਗਦਰੀ ਲਹਿਰ ਦੇ ਵਿੱਚ ਮੋਹਰੀ ਰੋਲ ਨਿਭਾਇਆ, ਉਹ ਸਾਡੇ ਹਲਕੇ ਦੇ ਵਿੱਚ, ਸਾਡੇ ਹਲਕੇ ਦੇ ਜੰਮਪਲ ਨੇ। ਸੋ ਸ਼ਹੀਦਾਂ, ਗਦਰੀ ਬਾਬਿਆਂ ਤੇ ਸ਼ਹੀਦੇ ਆਜ਼ਮ ਭਗਤ ਸਿੰਘ ਦੇ ਜਨਮ ਭੂਮੀ ਤੇ ਅੱਜ ਜਿਹੜਾ ਇਹ ਦੂਸਰਾ ਡੌਗ ਸ਼ੋਅ ਕਰਾ ਰਹੇ ਨੇ, ਆਪਣੇ ਆਪ ਦੇ ਵਿੱਚ ਬੜਾ ਇਤਿਹਾਸਕ ਹੈ ਜੀ।
ਬਹੁਤ ਬਹੁਤ ਧੰਨਵਾਦ Satnam Singh jalwaha ਜੀ, ਅੱਜ ਇੱਥੇ ਪਹੁੰਚੇ ਆ ਮੁੱਖ ਮਹਿਮਾਨ ਦੇ ਤੌਰ ਤੇ, ਤੇ ਸਾਰੀ ਸਮੁੱਚੀ ਟੀਮ ਐਸਜੇ ਕਨੈਨ ਵੈਲਫੇਅਰ ਕਲੱਬ ਦਾ ਵੀ RTV ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਆ, ਜਿਹੜੇ ਕਿ ਜਿਹੜੀ ਅੱਜ ਜਵਾਨੀ ਤੁਹਾਨੂੰ ਪਤਾ ਵੀ ਨਸ਼ਿਆਂ ਦੀ ਦਲਦਲ ਦੇ ਵਿੱਚ ਹੜ੍ਹਦੀ ਜਾ ਰਹੀ ਹੈ, ਉਹਨੂੰ ਇੱਕ ਨਵੀਂ ਸੇਧ ਮਿਲਦੀ ਹੈ ਇੱਥੋਂ ਆ ਕੇ, ਕਿਉਂਕਿ ਜਿਹੜੇ ਬੰਦੇ ਵਿੱਚ ਕਿਸੇ ਤਰ੍ਹਾਂ ਦਾ ਪਿਆਰ ਦਾ ਕਰੇਜ ਪੈ ਜਾਂਦਾ ਹੈ, ਉਹਦਾ ਇੱਕ ਵਾਰੀ ਧਿਆਨ ਪਲਟਿਆ ਜਾਂਦਾ ਹੈ। ਬਹੁਤ ਵਧੀਆ ਮੈਸੇਜ ਦਿੱਤਾ Satnam Singh jalwaha ਜੀ ਨੇ, ਜਿਹੜੇ ਕਿ ਇੰਪਰੂਵਮੈਂਟ ਟਰਸਟ ਦੇ ਜਿਹੜੇ ਚੇਅਰਮੈਨ ਨੇ। ਬਹੁਤ ਵਧੀਆ ਲੱਗਿਆ ਗੱਲਬਾਤ ਕਰਕੇ। ਤੋਂ ਐਦਾਂ ਦੇ ਜਿਹੜੇ ਕਾਰਜ ਨੇ, ਕਹਿ ਦਈਏ ਸੋਹ ਨੇ, ਕਰਾਉਂਦੇ ਰਹਿਣਾ ਚਾਹੀਦਾ। ਤੇ ਬਹੁਤ ਬਹੁਤ ਧੰਨਵਾਦ ਆ ਇੱਕ ਵਾਰੀ ਫੇਰ ਕਰਦੇ ਅਸੀਂ ਨਵਾਂ ਸ਼ਹਿਰ ਦੀ ਜਿਹੜੀ ਸਮੁੱਚੀ ਟੀਮ ਹੈ ਐਸਜੇ ਕਨੈਨ ਵੈਲਫੇਅਰ ਕਲੱਬ ਦੀ, ਤੇ ਉਹਨਾਂ ਦੇ ਨੈਸ਼ਨਲ ਪ੍ਰੈਜ਼ੀਡੈਂਟ ਨੇ ਜਿਹੜੇ ਸੁਨੀਲ ਜੱਸਲ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਐਦਾਂ ਦੀਆਂ ਰੂਹਾਂ ਸਾਨੂੰ ਮਿਲਾਈਆਂ। ਤੇ ਸਾਰਿਆਂ ਵਾਸਤੇ ਅਸੀਂ ਵੀ ਬੇਨਤੀ ਕਰਦੇ ਹਾਂ ਵੀ ਬਾਈ ਜਿੰਨੇ ਵੀ ਮੇਰੇ ਵੀਰ ਨੇ ਕਲੱਬਾਂ ਵਾਲੇ ਨੇ, ਕੋਈ ਨੌਜਵਾਨਾਂ ਲਈ ਐਦਾਂ ਦੇ ਕਾਰਜ ਆਰੰਭ ਕੇ ਰੱਖਿਆ ਕਰੋ, ਤਾਂ ਜੋ ਜਿਹੜੀ ਸਾਡੀ ਜਵਾਨੀ ਆ ਉਹ ਇੱਕ ਚੰਗੇ ਰਸਤੇ ਤੇ ਚੱਲਦੀ ਰਹੇ। ਬਹੁਤ ਬਹੁਤ ਧੰਨਵਾਦ ਜੀ ਸਮੁੱਚੀ ਟੀਮ ਦਾ। ਸਤਿ ਸ੍ਰੀ ਅਕਾਲ ਜੀ।